ਰਹਿਣ ਬੜਾ ਅੱਛਾ ਸੀ ਸਾਰਿਆਂ ਦਾ, ਸਲੂਕ ਮੁਹੱਬਤ ਨਾਲ ਰਹਿਣ ਸੀ, ਕੋਈ ਕਿਸੇ ਦੀ ਅਦਾਵਤ ਨਹੀਂ ਸੀ। ਜੇ ਸਾਡੇ ਨਾਲ ਕਿਸੇ ਚ ਅਦਾਵਤ ਕੀਤੀ ਵੀ ਹੈ ਨਾ ਸਿੱਖ ਨੇ, ਦਸ ਜਿਹੜੇ ਸਨ ਉਹ ਸਾਡੇ ਨਾਲ ਹੋ ਜਾਂਦੇ।
ਸਿੱਖਾਂ 'ਚ ਤੁਹਾਡੇ ਨਾਲ ਰਲ ਜਾਂਦੇ ਸੀ ਕੋਈ
ਕਿਉਂ ਇਹਨਾਂ ਨਾਲ ਕਿਉਂ ਵਾਧਾ ਘਾਟਾ ਕੀਤਾ? ਵਿਆਹ ਵਿਆਹਾਂ ਤੇ ਉਹ ਲਾਭ ਸਿੰਘ ਕੱਕਾ ਸੀ, ਉਹ ਸਾਡੀ ਰੋਟੀ ਪਕਾਈ ਸੀ, ਉਹ ਸਾਰਾ ਕੱਚਾ ਸਮਾਨ ਸਾਨੂੰ ਦਿੱਤਾ। ਉਹ ਗੁੜ ਦਾ ਕੜਾਹ ਉੱਤੇ ਧਰਿਆ, ਜਦੋਂ ਬਣ ਗਿਆ ਤੇ ਥੱਲੇ ਲਾਹਣ ਲੱਗੇ, ਉਹ ਰੁੜ੍ਹ ਗਿਆ। ਉਹ ਆ ਗਿਆ, ਉਹ ਆਖਣ ਲੱਗਾ, ਉਹਨੇ ਪਰੇਸ਼ਾਨ ਕਾਹਨੂੰ ਹੁੰਦੇ ਹੋ, ਰੁੜ੍ਹ ਗਿਆ, ਉਹਨੇ ਖਾਂਦੇ ਹੋ ਤੇ ਕੀ ਹੋ ਜਾਂਦਾ?
ਹਾਂ।
ਹੋਰ ਲਓ ਤੁਸੀਂ ਸਮਾਨ ਬਣਾਓ। ਕੋਈ ਲੜਾਈ ਨਹੀਂ ਹੋਈ, ਕੋਈ ਉਹਨਾਂ ਬਰਮਾ ਜਾਂਦੇ ਰਹੇ। ਉਹ ਐਂ ਸੀ ਵੀ ਚਾਰ ਦਿਨ ਰੌਲਾ ਖੁਲਾ ਆਇਆ ਹੈ ਤੇ ਹਟ ਜਾਣਾ, ਫਿਰ ਆ ਜਾ ਦੂਸਰੇ ਤਾਲੇ ਵੱਜੇ। ਪੋਤਰਾ ਸੀ ਤੇਜਾ ਸਿੰਘ ਦਾ, ਦੋ ਦੋ ਤਿੰਨ ਵਾਰੀ ਉਹ ਆਇਆ, ਆ ਕੇ ਉਹਨਾਂ ਨੂੰ ਫਿਰ ਪੈਸੇ ਪੂਸੇ ਵੀ ਦੇਣੇ, ਬੜਾ ਯਾਦ ਕਰਨਾ।
ਹਾਂਜੀ।
ਮੁਸਲਮਾਨਾਂ ਨੂੰ ਆਂਹਦਾ ਸੀ ਵੀ ਜਿਹੜੇ ਰੋਜ਼ੇ ਰੱਖਦੇ ਹੋ ਨਾ, ਜਿਹੜਾ ਮੱਝ ਸਾਂਭ ਲੈਂਦਾ ਉਹ ਮੱਝ ਲੈ ਜਾਓ।
ਹਾਂਜੀ, ਸਹੀ, ਰੋਜ਼ਿਆਂ 'ਚ।
ਰੋਜ਼ਿਆਂ 'ਚ, ਤੇ ਜਿਹੜਾ ਨਹੀਂ ਸਾਂਭ ਸਕਦਾ ਆ ਕੇ ਦੁੱਧ ਲੈ ਜਾਇਆ ਕਰ।
ਠੀਕ।
ਇਸ ਤਰ੍ਹਾਂ ਦਾ ਬੰਦਾ ਸੀ।
ਸਹੀ, ਮਤਲਬ ਐਲਾਨ ਕਰ ਦੇਣਾ ਜਾਂ ਕੋਈ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਪਿੰਡ Chak Warn। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ ਤੇ ਮੁਸਲਮਾਨਾਂ ਤੇ ਹਿੰਦੂ ਕਰਾੜਾਂ ਦਾ ਸਾਂਝਾ ਪਿੰਡ ਸੀ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਇਸ ਪਿੰਡ ਵਿੱਚ ਜੋ ਸੰਤਾਲੀ ਤੋਂ ਪਹਿਲੇ ਦੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਉਹ ਨਿਸ਼ਾਨੀਆਂ ਦੇਖਾਂਗੇ। ਤੇ ਪਿੰਡ ਵਿੱਚ ਇਹ ਤਿੰਨ ਚਾਰ ਸੌ ਸਾਲ ਪੁਰਾਣਾ ਦਰਬਾਰ ਹੈ, ਜਿੱਥੇ ਬਾਬਾ ਸੱਤੂ ਪੀਰ ਦਾ ਮੇਲਾ ਲੱਗਦਾ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਮੇਲਾ ਸਿੱਖ ਸਰਦਾਰ ਤੇ ਮੁਸਲਮਾਨ ਰਲ ਮਿਲ ਕੇ ਮਨਾਉਂਦੇ ਸਨ ਤੇ ਅੱਜ ਵੀ ਮੁਸਲਮਾਨ ਇਸ ਮੇਲੇ ਨੂੰ ਮਨਾਉਂਦੇ ਨੇ। ਤੇ ਇਸ ਦਰਬਾਰ ਦੇ ਨਾਲ ਹੀ ਛੋਟੀ ਜਿਹੀ ਖੂਹੀ ਦੀ ਨਿਸ਼ਾਨੀ ਵੀ ਮੌਜੂਦ ਹੈ। ਇਹਨੂੰ ਬਾਬਾ ਜੀ ਅਹ, ਕੀ ਇਹਨੂੰ ਕਹਿੰਦੇ ਕੀ ਸੀ ਇਹਨੂੰ?
ਬੰਗਲਾ।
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 ਠੀਕ। ਇਹ ਕਿਹਦਾ ਸੀ, ਮਤਲਬ ਕੋਈ ਸਿੱਖ ਕਿਹੜਾ ਇਹਦੇ ਨਾਲ?
ਸਿੱਖਾਂ ਦਾ।
ਨਹੀਂ, ਨਾਂ ਉਹਦਾ ਸਿੱਖ ਦਾ ਸੀ?
ਉਹਦਾ ਹਰਨਾਮ ਸਿੰਘ ਸੀ ਨਾ।
ਹਰਨਾਮ ਸਿੰਘ, ਉਹਦਾ ਮਤਲਬ ਸੀ ਬੰਗਲਾ ਬਣਿਆ।
ਆ ਵੀ ਸਾਰੇ ਘਰ ਸਨ ਸਿੱਖਾਂ ਦੇ।
ਇੱਧਰ ਨੂੰ?
ਹਾਂ।
ਠੀਕ।
ਇੱਥੇ ਖੂਹੀ ਹੁੰਦੀ ਸੀ।
ਇਹ ਜਗ੍ਹਾ ਤੇ?
ਹਾਂ।
ਠੀਕ। ਇਹਦਾ ਕੋਈ ਨਾਮ ਵੱਜਦਾ ਸੀ?
ਤੇਜਾ ਸਿੰਘ।
ਤੇਜਾ ਸਿੰਘ ਦੀ।
ਤੇਜਾ ਸਿੰਘ ਦਾ ਘਰ ਆ। ਹਾਂ, ਉਹਦਾ ਤੇਜਾ ਸਿੰਘ ਦਾ ਘਰ।
ਹਾਂਜੀ।
ਮੁਸਲਮਾਨਾਂ ਨੂੰ ਆਂਹਦਾ ਸੀ ਵੀ ਜਿਹੜੇ ਰੋਜ਼ੇ ਰੱਖਦੇ ਹੋ ਨਾ, ਜਿਹੜਾ ਮੱਝ ਸਾਂਭ ਲੈਂਦਾ ਉਹ ਮੱਝ ਲੈ ਜਾਓ।
ਹਾਂਜੀ। ਸਹੀ, ਰੋਜ਼ਿਆਂ 'ਚ।
ਰੋਜ਼ਿਆਂ 'ਚ, ਤੇ ਜਿਹੜਾ ਨਹੀਂ ਸਾਂਭ ਸਕਦਾ ਆ ਕੇ ਦੁੱਧ ਲੈ ਜਾਇਆ ਕਰ।
ਠੀਕ।
ਇਸ ਤਰ੍ਹਾਂ ਦਾ ਬੰਦਾ ਸੀ।
ਸਹੀ, ਮਤਲਬ ਐਲਾਨ ਕਰ ਦੇਣਾ ਜਾਂ ਕੋਈ।
ਇਹ ਸਾਰਾ ਉਹਦਾ ਉਹਦਾ ਜੀ ਮਕਾਨ ਤੇਜਾ ਸਿੰਘ ਦਾ।
ਹਾਂਜੀ। ਕਿੱਦਾਂ ਸੀ
ਤੇਜਾ ਸਿੰਘ।
ਇੱਥੇ?
ਪਿੱਛੇ ਸੀ ਦਰਵਾਜ਼ਾ ਬਾਅਦ ਚ ਪਿੱਛੇ।
ਇਹਦਾ ਇਹ ਪਾਲਾ ਪਾਲਾ ਨਾਂ ਸੀ ਇਹਦਾ?
ਆ ਪਾਲਾ ਖੱਤਰੀ ਸੀ।
ਪਾਲ ਪਾਲਾ ਖੱਤਰੀ। ਠੀਕ। ਲਈ ਖੱਤਰੀਆਂ ਦਾ ਸੀ ਇੱਧਰ।
ਆ ਸੁਨਿਆਰਿਆਂ ਦੇ ਘਰ ਸੁਣੇ ਤੇ ਸੁਨਿਆਰੇ ਖੱਤਰੀ ਸਨ ਸਾਰੇ।
ਖੱਤਰੀ ਸਾਰੇ ਸਾਰੇ ਖੱਤਰੀ ਇੱਧਰ।
ਆ ਤੋੜ ਤਾਂ ਖੱਤਰੀ। ਉਹਨੂੰ ਵਜ਼ੀਰ ਬੁੱਚਾ ਆਂਦੇ ਸਨ।
ਠੀਕ।
ਆ ਉਹਦੀ ਦੁਕਾਨ ਸੀ ਵੀ ਖੱਤਰੀ ਸੀ। ਇਸ ਪਾਸੇ ਸਾਰੀਆਂ ਦੁਕਾਨਾਂ ਹੁੰਦੀਆਂ ਸੀ ਖੱਤਰੀਆਂ ਦੀਆਂ।
ਠੀਕ।
ਆੜੀਆਂ ਨੇ।
ਸਹੀ। ਉਦੋਂ ਤੋਂ ਬਾਬਾ ਜੀ ਦੁਕਾਨਾਂ ਦੁਕਾਨਾਂ ਇਹਨਾਂ ਨੇ ਪਾਈਆਂ ਹੋਈਆਂ ਸੀ ਸਾਰੀਆਂ।
ਉਹ ਬਾਅਦ ਵਿੱਚ ਡੱਠੀਆਂ ਸਾਰੀਆਂ।
ਹਾਂਜੀ।
ਆੜੀਆਂ ਇੱਥੋਂ ਲੱਗ ਕੇ ਨਾ
ਹਾਂਜੀ।
ਉੱਥੋਂ ਤੱਕ ਆਹ ਵਾਲਾ ਚੱਲ ਇੱਥੋਂ ਤੱਕ ਦੁਕਾਨਾਂ ਹੁੰਦੀਆਂ। ਆਹ ਪੁਰਾਣੀ ਦੁਕਾਨ ਹੈ।
ਠੀਕ।
ਉਹ ਬਣੀ ਜੱਗਾ ਸਿੰਘ ਦਾ ਨਾਂ ਸੀ, ਜੱਗਾ ਸਿੰਘ।
ਜੰਗਾ ਸਿੰਘ।
ਹਾਂ।
ਇਹ ਇੱਥੇ ਹੁੰਦਾ ਘਰ ਸੀ?
ਹਾਂ, ਇੱਥੇ ਉਹਨਾਂ ਦਾ ਘਰ ਸੀ। ਉਹਦੇ ਚ ਇੱਕ ਬਲਾ ਵੀ ਆਸ਼ਿਕ ਹੋਈ ਸੀ।
ਅੱਛਾ।
ਉਸ ਬਲਾ ਨੇ ਫਿਰ ਉਹਨੂੰ ਮਾਰ ਛੱਡਿਆ ਸੀ।
ਇੱਥੇ ਹੀ?
ਹਾਂ, ਫਿਰ ਰੋਂਦੀ ਹੁੰਦੀ ਸੀ ਇਹਨਾਂ ਆ ਕੇ। ਸਾਰਾ ਘਰ ਮਾਨ ਸਿੰਘ ਦਾ। ਆਹ ਮਕਾਨ ਦੁਕਾਨਾਂ ਜਿਹੀਆਂ ਬਣੀਆਂ ਜਿਹੜੀਆਂ ਨੇ।
ਹਾਂਜੀ।
ਆਹ ਦੁਕਾਨਾਂ ਬਣੀਆਂ ਨੇ।
ਜੀ ਜੀ।
ਆਹ ਖਾਲੀ।
ਹਾਂਜੀ।
ਇੱਥੇ ਹੁੰਦਾ ਜੀ ਕੱਚਾ ਗੁਰਦੁਆਰਾ ਹੁੰਦਾ ਸੀ।
ਕੱਚਾ ਗੁਰਦੁਆਰਾ।
ਕੱਚਾ ਹੀ ਸਨ।
ਗੁਰਦੁਆਰਾ ਆ ਗਿਆ ਬਾਬਾ ਜੀ ਉੱਥੇ।
ਹਾਂ।
ਤੇ ਦੂਸਰਾ ਇੱਧਰ ਆ ਗਿਆ।
ਇਹ ਦੂਜਾ ਤਿਆਰ ਇੱਥੇ ਕੀਤਾ ਹੈ।
ਅੱਛਾ, ਵੀ ਇਹ ਇੱਕੋ ਆਹਮਣੇ ਸਾਹਮਣੇ ਸੀ।
ਤਿਆਰ। ਹਾਂ, ਨਹੀਂ ਉਹ ਇਹ ਫਿਰ ਖਤਮ ਹੋ ਜਾਣਾ ਸੀ ਨਾ।
ਮਤਲਬ ਸਾਰੀਆਂ ਹਵੇਲੀਆਂ ਸਿੱਖਾਂ ਦੀਆਂ ਸੀ ਇੱਥੇ।
ਹਾਂ, ਮਾਲ ਡੰਗਰ।
ਠੀਕ। ਬ- ਇੱਧਰ ਕਿਹੜੇ ਕਿਹੜੇ ਸਿੱਖ ਮਤਲਬ ਰਹਿੰਦੇ ਸੀ, ਕਿਸੇ ਦਾ ਨਾਮ ਤੁਹਾਨੂੰ ਯਾਦ ਹੋਏ ਕਿਹੜੇ?
ਇਹ ਤੇ ਲਾਭ ਸਿੰਘ ਨੰਬਰ ਸੀ ਨਾ ਇੱਥੋਂ ਦਾ।
ਲ- ਲਾਭ ਸਿੰਘ।
ਨੰਬਰ।
ਲਾਭ ਸਿੰਘ ਨੰਬਰ।
ਬਾਬਾ ਲਾਭ ਸਿੰਘ।
ਠੀਕ।
ਹਾਂ, ਇੱਧਰ ਜਾਂਦਾ ਇੱਥੇ ਦਾ ਨਾਮ ਦਾ ਘਰ ਸੀ ਉਹ ਫਿਰ।
ਸਾਹਮਣੇ।
ਉਹ ਸਾਰਾ ਕਹਿ ਤੂੰ ਕੁਝ ਹੋਰ।
ਠੀਕ। ਹੁਣ ਤਾਂ ਫਿਰ ਵਕਤ ਦੇ ਨਾਲ ਬਾਬਾ ਜੀ ਉਹ।
ਨਵਾਂ ਬਣ ਗਿਆ ਨਾ।
ਤੇ ਇਹ ਹੈ ਪਿੰਡ ਦੇ ਵਿਚਾਲੇ ਉਹ ਮਸਜਿਦ ਜਿਹੜੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਕੱਚੀ ਹੋਇਆ ਕਰਦੀ ਸੀ ਤੇ ਹੁਣ ਇਹ ਮਸਜਿਦ ਪਿੰਡ ਵਾਲਿਆਂ ਨੇ ਦੁਬਾਰਾ ਪੱਕੀ ਤਾਮੀਰ ਕੀਤੀ ਹੈ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਅੱਜ ਪਹੁੰਚੇ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਪਿੰਡ ਵਰਨ ਤੇ ਇੱਥੋਂ ਦੇ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ।
ਕੀ ਹਾਲ ਚਾਲ ਹੈ ਜੀ?
ਖੈਰ ਹੈ, ਸ਼ੁਕਰ ਹੈ।
ਠੀਕ ਠਾਕ। ਨਾਮ ਕੀ ਬਾਬਾ ਜੀ ਆਪਣਾ?
ਅਬਦੁੱਲਾ ਨਾਮ।
ਅਬਦੁੱਲਾ। ਤੇ ਵਾਲਦ ਸਾਹਿਬ ਦਾ?
ਸ਼ਾਹ ਮੁਹੰਮਦ।
ਤੇ ਦਾਦਾ ਜੀ ਦਾ?
ਸੈਦ ਮੁਹੰਮਦ।
ਸੈਦ ਮੁਹੰਮਦ। ਅੱਛਾ ਬਾਬਾ ਜੀ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਆਪਣੇ ਪੁਰਾਣੇ ਜੱਦੀ ਅ, ਵੱਡੇ ਇੱਥੋਂ ਦੇ ਵਸਨੀਕ ਸੀ ਕਿ ਉਧਰੋਂ ਮਾਈਗ੍ਰੇਟ ਹੋ ਕੇ ਆਏ?
ਅਸੀਂ ਇੱਥੋਂ ਦੇ ਸੀ।
ਇੱਥੋਂ ਦੇ। ਠੀਕ। ਤੇ ਇਹ ਜਿਹੜਾ ਬਾਬਾ ਜੀ ਪਿੰਡ ਵਰਨ ਹੈਗਾ, ਇਹ ਪੁਰਾਣਾ ਨਾਮ ਇਹਦਾ ਇਹੀ ਚੱਲਦਾ ਆਂਦਾ?
ਪਰ
ਪੁਰਾਣਾ ਪਿੰਡ ਹੈ।
ਹਾਂ।
ਠੀਕ। ਤੇ ਇਹ ਪਿੰਡ ਬਾਬਾ ਜੀ ਕੱਚਾ ਸੀ ਕਿ ਪੱਕਾ ਸੀ ਪਹਿਲਾਂ ਵੰਡ ਤੋਂ ਪਿਛਾਂ?
ਇਹ ਪਹਿਲੋਂ ਕੱਚਾ ਸੀ ਤੇ ਉੱਥੇ ਹੋ ਗਿਆ ਸੀ।
ਠੀਕ।
ਬਾਅਦ ਵਿੱਚ ਫਿਰ ਇਹ ਜਿਹੜਾ ਪੱਕਾ ਬਣਿਆ।
ਦੁਬਾਰਾ ਫਿਰ ਪੱਕਾ ਬਣਿਆ।
ਦੁਬਾਰਾ ਪਿੰਡ ਦੇ ਉੱਤੇ ਬਣਿਆ ਸੀ।
ਠੀਕ ਠੀਕ। ਕਿਹੜੇ ਕਿਹੜੇ ਧਰਮ ਦੇ ਲੋਕ ਰਹਿੰਦੇ ਸੀ ਬਾਬਾ ਜੀ ਇਸ ਪਿੰਡ ਵਿੱਚ?
ਇੱਥੇ ਵਿਰਕ ਜ਼ਿਆਦਾ ਸੀ।
ਅੱਛਾ।
ਜਾਂ ਤਾਰੜਾਂ ਦੇ ਘਰ ਸਨ।
ਸਹੀ।
ਤਾਰੜਾਂ ਸਨ, ਇੱਕ ਡੇਰਾ ਤਾਰੜਾਂ ਦਾ ਸੀ, ਉਹ ਤਾਰੜ ਸਨ, ਉਹ ਮੁਸਲਮਾਨ ਸਨ।
ਠੀਕ। ਤੇ ਇਹ ਬਾਕੀ?
ਦੂਜੇ ਸਾਰੇ ਕੁਝ ਹਿੰਦੂ ਸਨ, ਕੁਝ ਸਿੱਖ ਸੀ।
ਠੀਕ। ਠੀਕ।
ਸਾਰੇ ਵਿਰਕ ਟੱਪਾ ਸੀ ਬਿਲਕੁਲ।
ਵਿਰਕ ਤਬਕਾ, ਸਹੀ। ਤੇ ਇਹ ਖੂਹ ਕਿੰਨੇ ਕੁ ਸੀ ਬਾਬਾ ਜੀ ਆਪਣੇ ਪਿੰਡ ਦੇ?
ਖੂਹ ਉੱਥੇ ਜੋ ਸੀ, ਖੂਹ ਚਾਰ ਤੇ ਖੂਹ ਪਿੰਡ ਦੇ ਵਿੱਚ ਸੀ।
ਅੱਛਾ।
ਪਾਣੀ ਵਾਲੇ ਜਿਹੜੇ ਪਾਣੀ ਕੱਢਦੇ ਸਨ।
ਹਾਂਜੀ ਹਾਂਜੀ।
ਚਾਰ ਖੂਹ। ਉਹ ਡੇਰਾ ਸੁੱਖਣ ਵਾਲਾ ਜਿਹੜਾ ਸੀ, ਉਹ ਵੀ ਖੂਹ ਨਾਂ ਹੈ ਉਹਦਾ, ਸੁੱਖਣ ਵਾਲਾ ਖੂਹ ਹੈ।
ਠੀਕ।
ਮਾਰਕਾ ਜਿਹੜਾ ਸੀ ਉਹ ਵੀ ਖੂਹ, ਉੱਥੇ ਵੀ ਖੂਹ ਹੀ ਸੀ।
ਠੀਕ।
ਜਿੱਥੇ ਖੂਹ ਸਨ ਉਹ ਖੂਹ ਨਾਲ ਲੱਗਦਾ ਸੀ, ਜਿੱਥੇ ਖੂਹ ਨਹੀਂ ਸਨ ਉਹ ਡੇਰੇ ਲੱਗਦੇ ਸੀ।
ਡੇਰੇ ਲੱਗਦੇ।
ਡੇਰਾ ਹੁੰਦੇ ਸੀ।
ਸਹੀ। ਤੇ ਇਹ ਬਾਬਾ ਜੀ ਇਹਦੇ ਤੇ ਫਿਰ ਨੰਬਰਦਾਰੀ ਕਿਹਦੇ ਕੋਲ ਸੀ ਪਿੰਡ ਦੀ?
ਲੰਬਰਦਾਰੀ ਸਿੱਖਾਂ ਕੋਲ।
ਸਿੱਖਾਂ। ਉਹਦੇ ਚੋਂ ਕਦੇ ਕੋਈ ਨੰਬਰਦਾਰ ਦਾ ਨਾਮ ਤੁਹਾਨੂੰ ਯਾਦ ਹੋਏ?
ਚਾਰ ਲਾਭ ਸਿੰਘ ਨੰਬਰਦਾਰ।
ਲਾਭ ਸਿੰਘ।
ਲਾਭ ਸਿੰਘ।
ਠੀਕ।
ਸੋਹਣ ਸਿੰਘ ਨੰਬਰਦਾਰ।
ਅੱਛਾ। ਤੇ ਇਹ ਬਾਬਾ ਜੀ ਇਹ ਪਿੰਡ ਦੇ ਵਿੱਚ ਮਸਜਿਦਾਂ ਕਿੰਨੀਆਂ ਸੀ ਉਸ?
ਕਿੰਨੀਆਂ ਸੀ ਉਸ ਟਾਈਮ ਤੇ? ਮਸਜਿਦ ਚਾਰ ਸਨ।
ਚਾਰ। ਇਹ ਕੱਚੀਆਂ ਸੀ ਕਿ ਪੱਕੀਆਂ?
ਇਹ ਇਹ ਕੱਚੀਆਂ ਸੀ।
ਅੱਛਾ। ਇਹਨਾਂ ਨੇ ਬਾਬਾ ਜੀ ਜਦੋਂ ਗੈਰ ਮੁਸਲਮ ਵੀ ਰਹਿੰਦੇ ਸੀ ਤੇ ਇਹਨਾਂ ਨੇ ਕੋਈ ਆਪਣੀ ਵੀ ਇਬਾਦਤਗਾਹ ਬਣਾਈ ਸੀ ਪਿੰਡ ਵਿੱਚ?
ਉਹਨਾਂ ਦਾ ਗੁਰਦੁਆਰਾ ਸੀ।
ਠੀਕ। ਕੱਚਾ ਕਿ ਪੱਕਾ?
ਪੱਕਾ ਸੀ ਉਹ।
ਅੱਛਾ।
ਕਹਿੰਦੇ ਨੇ ਗੁਰਦੁਆਰਾ ਵੱਡਾ ਇੱਕੋ ਹੀ ਸੀ।
ਅੱਛਾ।
ਉਹ ਪੱਕਾ ਸੀ। ਇੱਕ ਗੁਰਦੁਆਰਾ ਉਧਰ ਚੜ੍ਹਦੇ ਪਾਸੇ ਸੀ, ਇੱਕ ਇੱਥੇ ਗੁਰਦੁਆਰਾ ਘਰ ਵਾਂਗੂ ਘਰ ਹੀ ਸੀ, ਉਹਦੇ ਵਿੱਚ ਹੀ ਉਹਨਾਂ ਨੇ।
ਠੀਕ। ਸਹੀ।
ਕਿਉਂਕਿ ਉਹ ਸ਼ਰੀਕਾ ਜਿਵੇਂ ਜਿਵੇਂ ਹੁੰਦਾ ਨਾ, ਮੁੜ ਆਪੋ ਆਪਣੇ ਜਿਵੇਂ ਲੱਗਦਾ ਇੱਧਰ ਬਣਾ ਲਈ ਲੈ ਮਸਜਿਦ ਉੱਧਰ ਬਣਾ ਲਈ।
ਹਾਂਜੀ ਹਾਂਜੀ। ਠੀਕ।
ਉਹਨਾਂ ਦਾ ਵੀ ਇਸੇ ਤਰ੍ਹਾਂ ਦੇ ਕੰਮ ਸੀ। ਉਹਨਾਂ ਤਿਆਰ ਕੀਤਾ ਸੀ, ਇੱਥੇ ਟੱਪ ਬਣਦਾ ਬਣਿਆ ਹੈ, ਉੱਥੇ ਤਿਆਰ ਕੀਤਾ ਸਾਨੂੰ ਗੁਰਦੁਆਰਾ ਇੱਧਰ ਬਣਾਉਣਾ ਸਾਨੂੰ ਪੱਕਾ।
ਹੂੰ।
ਕੰਧਾਂ ਤੇ ਤੋੜ ਅੱਪੜ ਗਿਆ ਸੀ ਤੇ ਗਾਡਰ ਵੀ ਲਿਆਂਦੇ ਸਨ, ਗਾਡਰ ਬੜੇ ਭਾਰੇ ਸਨ, ਉਹ ਵੀ ਪਏ ਉਹਨੇ ਕਿ ਫਿਰ ਰੌਲਾ ਪੈ ਗਿਆ, ਉਹ ਗਾਡਰ ਵੀ ਇੱਥੇ ਰਹਿ ਗਿਆ। ਇੱਟਾਂ ਹਾਜ਼ਰ ਆਏ, ਉਹ ਕੋਈ ਲੈ ਲੂ ਗਏ।
ਉਹ ਨਾਲ ਸਾਰੇ।
ਤੇ ਬਾਬਾ ਜੀ, ਇਹਨਾਂ ਦਾ ਰਹਿਣ ਸਹਿਣ ਕੈਸਾ ਸੀ? ਕਿਉਂਕਿ ਤੁਹਾਨੂੰ ਪਤਾ ਫਿਰ ਸਿੱਖ ਹੀ ਸੀ ਜ਼ਿਆਦਾ, ਮੁਸਲਮਾਨ ਜਿਹੜੇ ਇੱਥੇ ਰਹਿੰਦੇ ਸੀ, ਇਹਨਾਂ ਦਾ ਆਪਸੀ ਰਹਿਣ ਸਹਿਣ ਕੈਸਾ ਸੀ?
ਰਹਿਣ ਬੜਾ ਅੱਛਾ ਸੀ ਸਾਰਿਆਂ ਦਾ, ਸਲੂਕ ਮੁਹੱਬਤ ਨਾਲ ਰਹਿਣ ਸੀ, ਕੋਈ ਕਿਸੇ ਦੀ ਅਦਾਵਤ ਨਹੀਂ ਸੀ। ਜੇ ਸਾਡੇ ਨਾਲ ਕਿਸੇ ਚ ਅਦਾਵਤ ਕੀਤੀ ਵੀ ਹੈ ਨਾ ਸਿੱਖ ਨੇ,
ਹਾਂਜੀ।
ਦਸ ਜਿਹੜੇ ਸਨ ਉਹ ਸਾਡੇ ਨਾਲ ਹੋ ਜਾਂਦੇ।
ਸਿੱਖਾਂ 'ਚ ਤੁਹਾਡੇ ਨਾਲ ਰਲ ਜਾਂਦੇ ਸੀ ਕੋਈ ਗੱਲ।
ਉਹ ਆਖਦੇ ਕਿਉਂ ਇਹਨਾਂ ਨਾਲ ਕਿਉਂ ਵਾਧਾ ਘਾਟਾ ਕੀਤਾ?
ਤੇ ਇਹ ਬਾਬਾ, ਇਹ ਸ਼ਾਦੀਆਂ ਵਿਆਹਾਂ ਤੇ ਵੀ ਹੈਗਾ ਸੀ ਨਿਉਂਦਰਾ ਭਾਜੀ ਇੱਕ ਦੂਜੇ ਨਾਲ?
ਸ਼ਾਦੀਆਂ ਵਿਆਹਾਂ ਤੇ ਉਹ ਲਾਭ ਸਿੰਘ ਕੱਕਾ ਸੀ, ਉਹ ਸਾਡੀ ਰੋਟੀ ਪਕਾਈ ਸੀ।
ਅੱਛਾ।
ਉਹ ਆਖਣ ਲੱਗਾ ਵੀ ਤੁਹਾਡੀ ਰੋਟੀ ਹੈ। ਅਸੀਂ ਗਏ, ਉਹ ਸਾਰਾ ਕੱਚਾ ਸਮਾਨ ਸਾਨੂੰ ਦਿੱਤਾ।
ਅੱਛਾ, ਸੁੱਕਾ ਰਾਸ਼ਨ।
ਉਹ ਹਾਂ, ਦੇਸੀ ਘਿਓ ਸਾਨੂੰ ਦੂਜਾ ਉਦੋਂ ਹੁੰਦੀ ਸੀ ਬੀਜਾ ਖੰਡ ਆਂਦੇ ਸਨ, ਹੁਣ ਤੇ ਪਤਾ ਨਹੀਂ ਕੀ ਉਹ ਬੀਜਾ ਆਂਹਦੇ ਹਨ, ਵਲੈਤੀ ਖੰਡ ਨਹੀਂ ਸੀ, ਉਹ ਖੰਡ ਲਿਆ ਤੀ ਉਦੋਂ। ਤੇ ਆਖਣ ਲੱਗਾ ਭਾਵੇਂ ਇਹ ਪਾ ਲਓ ਤੇ ਭਾਵੇਂ ਗੁੜ ਦਾ ਬਣਾ ਲਓ। ਉਹ ਗੁੜ ਦਾ ਕੜਾਹ ਉੱਤੇ ਧਰਿਆ, ਜਦੋਂ ਬਣ ਗਿਆ ਤੇ ਥੱਲੇ ਲਾਹਣ ਲੱਗੇ, ਉਹ ਰੁੜ ਗਿਆ।
ਅੱਛਾ।
ਉਹ ਅਸਾਂ ਫਿਰ ਮੇਰਾ ਕੰਮ ਖਰਾਬ। ਉਹ ਆ ਗਿਆ, ਉਹ ਆਖਣ ਲੱਗਾ ਉਹਨੇ ਪਰੇਸ਼ਾਨ ਕਾਹਨੂੰ ਹੁੰਦੇ ਹੋ, ਰੁੜ ਗਿਆ, ਉਹਨੇ ਖਾਂਦੇ ਹੋ ਤੇ ਕੀ ਹੋ ਜਾਂਦਾ, ਹੋਰ ਲਓ ਤੁਸੀਂ ਸਮਾਨ ਬਣਾਓ ਤੇ ਕਰ ਲਓ।
ਹਾਂ।
ਲਓ ਜੀ, ਉਹ ਸਮਾਨ ਦਿੱਤਾ ਸਾਨੂੰ।
ਠੀਕ। ਤੇ ਬਾਬਾ ਜੀ, ਜਦੋਂ ਐਲਾਨ ਹੋਇਆ ਕਿ ਹੁਣ ਹਿੰਦੁਸਤਾਨ ਤੇ ਪਾਕਿਸਤਾਨ ਬਣਨ ਲੱਗਿਆ, ਉਸ ਟਾਈਮ ਆਪਣੇ ਪਿੰਡ ਦੇ ਵਿੱਚ ਲੜਾਈ ਝਗੜਾ ਹੋਇਆ ਕਿ ਖੈਰੀ ਸਲਾਮਤੀ ਇੱਥੋਂ?
ਨਾ, ਕੋਈ ਲੜਾਈ ਨਹੀਂ ਹੋਈ। ਕੋਈ ਉਹਨਾਂ ਬਰਮਾ ਚਾੜੀਆਂ ਹੋਣੀਆਂ, ਕਿਸੇ ਤਲਵਾਰ ਫੜੀ ਹੱਥ 'ਚ ਕਿਉਂ। ਉਹ 'ਚ ਪੰਜ ਚਾਰ ਸਿੱਖ ਜਿਹੜੇ ਸਨ, ਉਹ ਉੱਥੇ ਖਲੋ ਗਏ, ਸਾਡੀ ਬੈਠਕ ਪੱਕੀ ਜਿਹੜੀ ਸੀ। ਆਖਣ ਲੱਗੇ ਵੀ ਕੋਈ ਤੁਸੀਂ ਆਰਾਮ ਨਾਲ ਬੈਠੇ ਰਹੋ, ਤੁਹਾਡੇ ਚੰਗੀ ਮੰਦੀ ਕੋਈ ਨਹੀਂ ਕਰਦਾ। ਉਹ ਜਿਹੜਾ ਆਉਂਦਾ ਸੀ ਉਹਨੂੰ ਆਂਹਦਾ ਸੀ ਬਣ ਬਣਾ ਲੈ ਤੇ ਜਾ ਪਿੱਛਾ ਘਰ ਆਉਂਦੇ ਜੋ ਕੋਈ ਕਰਨਾ ਜੀ, ਇੱਥੇ ਕਿਹਨੂੰ ਵਿਖਾਉਂਦੇ।
ਅੱਛਾ, ਵੀ ਪਿੱਛੇ ਜੋ ਵੀ ਆਪਣੇ ਪਿੰਡ ਦੇ ਵਿੱਚ ਕਹਿੰਦੇ ਵੀ ਆਰਾਮ ਨਾਲ ਇੱਥੇ ਬਹਿ ਜਾਓ, ਇੱਥੇ ਕੋਈ ਲੜਾਈ ਝਗੜੇ ਵਾਲਾ ਕੁਛ ਨਹੀਂ ਹੈਗਾ। ਤੇ ਇਹ ਬਾਬਾ ਜੀ, ਸਮਾਨ ਸਮੂਨ ਲੈ ਗਏ ਸੀ ਫਿਰ ਆਪਣਾ ਉਹ?
ਸਮਾਨ ਇੱਥੇ ਹੀ ਬਸ ਜਿਹੜਾ ਕੋਲ ਜਾਣਾ ਥੋੜਾ ਬੜਾ ਲੈ ਕੇ, ਦੂਜਾ ਸਮਾਨ ਇੱਥੇ ਹੀ ਲਿਜਾਣਾ ਕੀ ਸਾਨੂੰ ਉੱਥੇ ਕੈਂਪ ਦੇ ਵਿੱਚ ਕੀ ਸ਼ੈ ਲਿਜਾਣੀ ਸੀ।
ਸਹੀ।
ਆਉਂਦੇ ਸਨ ਕੋਈ ਆਟਾ ਦਾਣਾ ਜਿਹੜਾ ਹੈ ਲੈ ਕੇ, ਪਕਾਉਣ ਵਾਲੀ ਸ਼ੈ ਕੋਈ ਲੈ ਲੂ ਜਾਣੀ ਹੈ, ਕੋਈ ਜਿੰਨਾ ਚਿਰ ਕੈਂਪ ਦੇ ਵਿੱਚ ਇੱਥੇ ਰਹਿ ਗਏ।
ਹੂੰ।
ਖਾਣਾ ਪਕਾਉਣਾ ਤੇ ਹਿੱਸਾ ਨਹੀਂ ਕੋਈ।
ਹਾਂਜੀ, ਬਿਲਕੁਲ।
ਹਾਂ, ਇੱਥੇ ਕਿਸੇ ਨੇ ਕੀਤੀ।
ਕੌਣ, ਉਹ ਕੀ ਨਾਮ ਸੀ ਉਹਦਾ?
ਤੇ ਤੇਜਾ ਸਿੰਘ ਸਿੱਖ।
ਅੱਛਾ।
ਹਾਂ।
ਤੇ ਕਿਹਦਾ ਜ਼ਿਕਰ ਸੁਣਦਾ ਰਹਿੰਦਾ ਸੀ, ਕਿਹਨਾਂ ਦੀ?
ਯੂਸੁਫ ਅਲੈਹਿੱਸਲਾਮ ਦੀ ਕਿਤਾਬ।
ਹਜ਼ਰਤ ਯੂਸਫ ਅਲੈਹਿੱਸਲਾਮ ਦੀ।
ਹਾਂ।
ਉਹ ਹੀ ਸੁਣਦੇ ਰਹਿਣਾ ਉਹਨੇ।
ਹਾਂ।
ਤੇ ਇਹ ਬਾਬਾ ਜੀ, ਸਕੂਲ ਹੈਗਾ ਸੀ ਇੱਥੇ?
ਹਾਂ।
ਸਕੂਲ ਹੈਗਾ ਸੀ ਸਕੂਲ?
ਅੱਛਾ।
ਕਿੰਨੀਆਂ ਜਮਾਤਾਂ ਦਾ?
ਪੰਜਾਂ ਕੁ ਜਮਾਤਾਂ ਦੇ। ਹਾਂਜੀ।
ਠੀਕ। ਤੇ ਉਹ ਜੰਡਿਆਲੇ ਸੀ, ਇੱਥੇ ਪਿੰਡ 'ਚ ਨਹੀਂ ਸੀ?
ਜੰਡਿਆਲੇ। ਹਾਂ, ਜੰਡਿਆਲੇ ਸਕੂਲ।
ਅੱਛਾ, ਜੰਡਿਆਲੇ, ਸਹੀ। ਤੇ ਉੱਥੇ ਇਹ ਵ- ਵੰਡ ਤੋਂ ਪਹਿਲਾਂ ਫਿਰ ਸਾਰੇ ਉੱਥੇ ਪੜ੍ਹਨ ਜਾਂਦੇ ਸੀ, ਸਿੱਖ ਵੀ ਤੇ ਮੁਸਲਮਾਨ ਵੀ ਸਾਰੇ?
ਆਹੋ, ਇੱਥੇ ਪੰਜ ਚਾਰ ਜਮਾਤਾਂ ਜਿਹੜੇ ਇੱਥੇ ਪੜ੍ਹਦੇ, ਉਹ ਜੰਡਿਆਲੇ ਵੀ।
ਸਹੀ। ਠੀਕ। ਠੀਕ।
ਠੀਕ। ਤੇ ਇਹ ਬਾਬਾ ਜੀ ਵੰਡ ਤੋਂ ਬਾਅਦ ਵੀ ਕੋਈ ਪਿੰਡ ਵੇਖਣ ਆਇਆ ਆਪਣਾ?
ਕੌਣ?
ਉਹਨਾਂ ਚ ਕੋਈ ਪਿੰਡ ਵੇਖਣ ਆਇਆ ਵਾਪਸ ਆਪਣਾ?
ਪਿੰਡ ਤੇਜਾ ਸਿੰਘ ਦਾ ਪੋਤਰਾ ਸੀ।
ਅੱਛਾ।
ਦੋ ਦੋ ਤਿੰਨ ਵਾਰੀ ਉਹ ਆਇਆ, ਆ ਕੇ ਉਹਨਾਂ ਕੋਲ ਪੈਸੇ ਪੂਸੇ ਵੀ ਦੇਣੇ, ਬੜਾ ਯਾਦ ਕਰਨਾ। ਪੋਤਰਾ
ਲਾ ਲਾਭ ਸਿੰਘ ਦਾ ਨਾਂ ਕੀ ਨਾਮ ਸੀ? ਇਹਦਾ ਕੀ ਨਾਮ ਸੀ ਜਿਹੜਾ ਆਇਆ ਸੀ ਪਿੰਡ, ਜਿਹੜਾ ਆਂਦਾ ਰਿਹਾ ਦੁਬਾਰਾ?
ਉਹਦਾ ਉਹ ਦੂਜਾ ਪੋਤਰਾ ਸੀ ਤੇਜਾ ਸਿੰਘ ਦਾ।
ਤੇਜਾ ਸਿੰਘ ਦਾ ਪੋਤਰਾ ਸੀ।
ਤੇਜਾ ਸਿੰਘ ਦਾ।
ਠੀਕ। ਵੀ ਇੱਥੇ ਆ ਕੇ ਫਿਰ ਉਹਨਾਂ ਨੇ ਪੈਸੇ ਪੂਸੇ ਤੇ ਉਹ ਇਮਦਾਦ ਕਰਦੇ ਰਹੇ ਉਹਨਾਂ ਦੀ।
ਹਾਂ ਹਾਂ।
ਮੇਲਾ ਕਿਹੜਾ ਕਿਹੜਾ ਲੱਗਦਾ ਸੀ ਬਾਬਾ ਜੀ ਪਹਿਲਾਂ, ਵੰਡ ਤੋਂ ਪਹਿਲੇ ਦਾ ਹੀ ਪੁਰਾਣਾ?
ਹੈਂ ਕੀ?
ਪੁਰਾਣਾ ਮੇਲਾ ਕਿਹੜਾ ਲੱਗਦਾ ਸੀ ਪਿੰਡ 'ਚ ਪੁਰਾਣਾ?
ਪੁਰਾਣੇ ਮੇਲੇ ਸਾਡੇ ਸਤੋ ਪੀਰ ਦਾ ਲੱਗਦਾ ਹੁੰਦਾ ਸੀ, ਇੱਥੇ ਦੱਸਿਆ।
ਹਾਂਜੀ।
ਉਹ ਮੇਲਾ ਲੱਗਦਾ ਸੀ ਉਦੋਂ। ਉਹਨਾਂ ਦੀਆਂ ਰੀਤਾਂ ਲੱਗਦੀਆਂ ਹਨ, ਜਿੰਨੇ ਪੁੱਤਰ ਹੁੰਦੇ ਸਨ ਨਾ, ਉਹਨੇ ਫਿਰ ਉਹ ਬੱਕਰੇ ਜਾਂ ਜਿਹੜੇ ਜਾਂਦੇ ਸਨ ਉੱਥੇ ਰੀਤਾਂ 'ਤੇ।
ਠੀਕ।
ਤੇ ਮੇਲਾ ਲੱਗਦਾ ਸੀ, ਬੜੇ ਆਉਂਦੇ ਸਨ ਲੋਕ, ਘੋੜੀਆਂ ਭਜਾਉਂਦੇ ਸਨ। ਨਾ ਨੌ ਚੇਤਰ ਦੀ ਲੱਗਦਾ ਸੀ, ਹੁਣ ਵੀ ਨੌ ਚੇਤਰ ਦੀ ਮੇਲਾ ਲੱਗਦਾ ਲਾਉਂਦੇ।
ਤੇ ਇਹ ਬਾਬਾ ਜੀ ਉਦੋਂ ਇਹ, ਇਹ ਸਿਰਫ ਮੁ- ਸਿੱਖ ਜਾਂ ਮੁਸਲਮਾਨ ਕਿ ਸਾਰੇ ਮਨਾਉਂਦੇ ਸੀ, ਕਿਵੇਂ ਸੀ ਇਹਦੀ?
ਮੇਲਾ?
ਹਾਂ।
ਮੇਲਾ ਸਾਰੇ ਹੀ ਜਾਂਦੇ ਹਨ, ਮੇਲੇ 'ਤੇ ਜਾਣਾ ਹੋਣਾ, ਉਹ ਲੰਗਰ ਦੇ ਦੇ, ਲੰਗਰ ਹੀ ਸਾਰੇ ਪਿੰਡ ਖਾਂਦਾ ਸੀ।
ਅੱਛਾ। ਠੀਕ। ਤੇ ਇਹ ਬਾਬਾ ਜੀ ਪਿੰਡ ਦੇ ਵਿੱਚ ਅੱਜ ਵੀ ਕੋਈ ਇਹ ਨਿਸ਼ਾਨੀ ਹੋਏਗੀ ਪੁਰਾਣੀ ਮੌਜੂਦ ਕਿ ਖਤਮ ਹੋ ਗਈਆਂ ਸਾਰੀਆਂ, ਨਵਾਂ ਬਣ ਗਿਆ ਸਾਰਾ? ਮਤਲਬ ਪਿੰਡ ਦੇ ਵਿੱਚ ਜਿਵੇਂ ਕੋਈ ਅ, ਪੁਰਾਣਾ ਘਰ ਸੀ ਜਾਂ ਪੁਰਾਣਾ ਡੇਰਾ ਸੀ ਜਾਂ ਜਿਵੇਂ ਗੁਰਦੁਆਰੇ ਹੁੰਦੇ ਸੀ, ਨਿਸ਼ਾਨੀਆਂ ਇਹਨਾਂ ਦੀਆਂ ਹੋਣਗੀਆਂ ਕਿ ਸਾਰੀਆਂ ਖਤਮ ਹੋ ਗਈਆਂ?
ਨਿਸ਼ਾਨੀਆਂ ਖਤਮ ਹੀ ਕਰ ਛੱਡੀ। ਜਿਹੜਾ ਤੇਜਾ ਸਿੰਘ ਦਾ ਘਰ ਜਿਹੜਾ ਸੀ ਅਸਲ ਦੇ ਵਿੱਚ ਨਾ, ਉਹਦਾ ਹੁਣ ਬੰਨੇ ਵਾਲਾ ਜਿਹੜਾ ਨਾ ਦਰਵਾਜ਼ਾ ਉਹ ਹੀ ਹੈ।
ਠੀਕ।
ਅੰਦਰੋਂ ਸਾਰਾ ਟਾਟ ਛੱਡਿਆ, ਉਤਰੀ ਪਿਆ। ਇੱਕ ਪਰਾਂ ਹੁੰਦਾ ਸੀ ਬੰਗਲਾ, ਉਹਦਾ ਵੀ ਬੰਨੇ ਵਾਲਾ ਦਰਵਾਜ਼ਾ ਹੀ ਹੈ। ਵਿੱਚ ਉਹ ਵੀ ਕੋਈ ਅੰਦਰੋਂ ਕੋਈ ਬੰਦੇ ਚੰਗੇ ਸੀ, ਬਦਮਾਸ਼ ਵੀ ਸਨ ਵਿੱਚ।
ਠੀਕ। ਠੀਕ। ਅੱਛਾ।
ਹਜ਼ਾਰਾ ਸਿੰਘ ਸੀ,
ਠੀਕ।
ਉਹ ਬਦਮਾਸ਼ ਚੰਗਾ ਸੀ, ਨਾਮ ਮਾਰਿਆ, ਪੁਲਿਸ ਦੇ ਕਾਬੂ ਨਹੀਂ ਸੀ ਆਉਂਦਾ, ਤਰੀਕਾ ਬੜਾ ਸੀ।
ਅੱਛਾ। ਠੀਕ।
ਜਿਹੜੇ ਉਹਦੇ ਮਗਰ ਉਦੋਂ ਘੋੜੀਆਂ ਤੇ ਆਉਂਦੇ ਸਨ ਪੁਲਿਸ ਵਾਲੇ, ਜੇ ਕੋਈ ਆਉਂਦਾ ਸੀ ਘੋੜੀ ਦਾ ਉਹਦੇ ਕੋਲ ਖੂੰਡ ਹੁੰਦਾ ਸੀ, ਘੋੜੀ ਉਹਨਾਂ ਮਗਰ ਲਾ ਦੇਣੀ, ਚੱਲ ਵੀ ਚੱਲ, ਮਾਰਨੀ ਘੋੜੀ ਨੂੰ, ਖੂੰਡ ਮਾਰਨਾ, ਘੋੜੀ ਆਈ ਨਹੀਂ ਆਪ ਅਗਾਂਹ ਨਿਕਲ ਜਾਂਦੀ। ਬਸ ਇਹਨਾਂ ਦੀ ਗੱਲਾਂ ਜਿਹੜੀਆਂ ਚੰਗੇ ਹਨ ਬੰਦੇ, ਐਵੇਂ ਪਿਆ ਮਾੜੇ ਨਹੀਂ ਸਨ। ਹੁਣ ਵੀ ਜੋ ਉੱਧਰ ਚਲੇ ਗਏ ਨੇ ਤੇ ਹੁਣ ਵੀ ਉਹਨਾਂ ਦਾ ਜਿਹੜਾ ਨਾ ਮੁਸਲਮਾਨਾਂ ਦੇ ਉਹ ਖਿਲਾਫ ਨੇ, ਮੁਸਲਮਾਨ ਇੱਥੇ ਨੇ।
ਇਹ ਬਾਬਾ ਜੀ ਜਿਵੇਂ ਹੁਣ ਆਪਾਂ ਪੰਜਾਬੀ ਪੜ੍ਹਨੇ ਆ, ਇਹ ਤੇ ਆਪਣੀ ਗੁਰਮੁਖੀ ਪੜ੍ਹਦੇ ਸੀ, ਤੇ ਫਿਰ ਸਕੂਲ ਦੇ ਵਿੱਚ ਕੀ ਪੜ੍ਹਾਇਆ ਜਾਂਦਾ ਸੀ?
ਸਕੂਲ 'ਚ ਵੀ ਗੁਰਮੁਖੀ ਪੜ੍ਹਦੇ ਸਨ।
ਅੱਛਾ।
ਆਹੋ, ਹਿੰਦੂ ਜਿਹੜੇ ਸਨ ਉਹ ਹਿੰਦੂ ਹੀ ਸਨ ਨਾ, ਮਾਸਟਰ ਵੀ।
ਅੱਛਾ। ਠੀਕ। ਕਿਸੇ ਮਾਸਟਰ ਦਾ ਨਾਂ ਯਾਦ ਹੋਏ ਪੁਰਾਣੇ?
ਨੇਕ ਰਾਮ।
ਨੇਕ ਰਾਮ।
ਨੇਕ ਰਾਮ।
ਠੀਕ।
ਤੁਸੀਂ ਉਸ ਵਕਤ ਜਾਂਦੇ ਸੀ ਬਾਬਾ ਜੀ ਸਕੂਲ ਉੱਥੋਂ?
ਸਕੂਲੇ ਜਾਈਦਾ ਸੀ,
ਅੱਛਾ।
ਪਰ ਸ਼ਰਾਰਤਾਂ ਹੀ ਕਰੀਦੀਆਂ।
ਸ਼ਰਾ ਠੀਕ ਠੀਕ।
ਉਦੋਂ ਐਡੀ ਕੋਈ ਨਹੀਂ ਸੀ, ਉਸ ਵਾਸਤੇ ਕਲਪਦਿਆਂ ਰਹਿਣਾ ਮਾਸਟਰ ਨੇ।
ਠੀਕ।
ਮਾਰਦਾ ਮੂਰਦਾ ਹੈ ਸੀ ਕੋਈ ਨਹੀਂ, ਮਾਰੇ ਨਾ।
ਠੀਕ।
ਸ਼ਰਾਰਤਾਂ 'ਚ ਰਹਿਣਾ, ਲੱਗੇ ਰਹੇ, ਉਹ ਪੜ੍ਹ ਗਏ।
ਸਹੀ।
ਜਿਹੜੇ ਨਹੀਂ ਸਨ।
ਤੇ ਇਹ ਬਾਬਾ ਜੀ, ਮਤਲਬ ਕਿ ਜਿਹੜੇ ਤੁਹਾਡਾ ਕੋਈ ਹਾਣੀ ਜਿਹਨਾਂ ਦਾ ਨਾਂ ਯਾਦ ਹੋਏ ਇਹਨਾਂ ਦੇ ਸਰਦਾਰਾਂ ਦੇ ਬੱਚਿਆਂ ਚੋਂ?
ਉਹ ਹਾਣੀ ਜਿਹੜੇ ਸਨ ਮੇਰੇ, ਉਹ ਕਰਤਾਰ ਸਿੰਘ ਸੀ ਇੱਕ ਦਾ ਨਾਂ, ਲਾਭ ਸਿੰਘ ਸੀ, ਦੂਜਾ ਸੀ ਮਾਨੂ, ਮਾਨੂ ਮਾਨੂ ਆਖੀ ਦਾ, ਇੱਕ ਦਾ ਦਲੀਪੂ ਸੀ।
ਅੱਛਾ।
ਦਲੀਪੂ ਆਖੀ ਦਾ ਸੀ, ਦਲੀਪ ਸਿੰਘ ਸੀ ਉਹਦਾ ਨਾਂ, ਦਲੀਪੂ ਦਲੀਪੂ ਆਖੀ ਦਾ ਸੀ।
ਸਹੀ। ਠੀਕ। ਤੇ ਬਾਬਾ ਜੀ, ਗੁਰਮੁਖੀ ਪੜ੍ਹਦੇ ਤੁਹਾਨੂੰ ਵੀ, ਤੁਸੀਂ ਵੀ ਕਦੀ ਤੁਹਾਡੇ ਜ਼ਿਹਨ ਚ ਆਏ ਉਹ ਅੱਖਰ ਜਿਹੜੇ?
ਨਹੀਂ, ਸਾਨੂੰ ਨਹੀਂ, ਉਹ ਸਾਨੂੰ ਪਤਾ ਨਹੀਂ ਕਿਵੇਂ ਦੇ ਲਿਖੇ ਆ ਲਿਖੇ।
ਸਹੀ, ਬੋਲਣ ਚ ਕਦੀ ਮਤਲਬ ਕਿ ਅ,
ਉਹ ਜਿਹੜਾ ਤੁਹਾਨੂੰ ਦੱਸਿਆ ਨਾ, ਉਹ ਸ਼ੇਖ ਸੀ ਜਿਹੜਾ ਖੈਰੂ।
ਹਾਂਜੀ।
ਉਹ ਗੁਰਮੁਖੀ ਦੇ ਵਿੱਚ ਹੀਰ ਦੀ ਕਿਤਾਬ ਲਿਖੀ ਸੀ, ਉਹ ਪੜ੍ਹਿਆ ਹੋਇਆ ਸੀ ਗੁਰਮੁਖੀ।
ਅੱਛਾ।
ਉਹ ਹੀਰ ਦੀ ਕਿਤਾਬ ਜਿਹੜੀ ਹੈ ਗੁਰਮੁਖੀ ਪੜ੍ਹਦਾ ਹੁੰਦਾ ਸੀ।
ਸਹੀ।
ਉਹਨਾਂ ਨਾਲ ਉਹ ਕੋਲੇ ਜੋ ਦਾ ਵਾਹ ਸੀ, ਖਾਣਾ ਪੀਣਾ ਵੀ ਉਹਨਾਂ ਪਰਾਂ, ਉਹ ਗੁਰੂ ਗੁਰਮੁਖੀ ਉਹ ਪੜ੍ਹ ਗਿਆ ਸੀ।
ਠੀਕ ਠੀਕ ਠੀਕ। ਉਹਨਾਂ ਦਾ ਕੀ ਨਾਮ ਸੀ?
ਖੈਰੂ।
ਖੈਰੂ।
ਹਾਂ, ਸ਼ੇਖ ਸ਼ੇਖ ਹਾਂ।
ਸਹੀ। ਸ਼ੇਖ ਖੈਰੂ। ਸਹੀ।
ਚੰਗਾ ਸੀ ਬਾਬਾ ਲਾਭ ਸਿੰਘ, ਲਾਭ ਸਿੰਘ ਹੁੰਦਾ ਸੀ ਉਹ ਉਹ ਵੀ ਚੰਗਾ ਬੰਦਾ ਸੀ।
ਹੂੰ।
ਅੱਧੇ ਬੜੇ ਚੰਗੇ ਸਨ ਵਿੱਚ ਵਿੱਚ ਜਿਹੜੇ ਨਾ ਉਦੋਂ ਇਮਦਾਦ ਕਰਦੇ ਆ, ਮਾੜੇ ਦੀ ਲੁੱਟ ਮਾਰ ਵਾਲਾ ਕੰਮ ਕੋਈ ਨਹੀਂ ਸੀ।
ਸਹੀ, ਮਾੜਿਆਂ ਦੀ ਇਮਦਾਦ ਕਰਦੇ ਸੀ।
ਮਾੜੇ ਦੀ ਇਮਦਾਦ ਕਰਦੇ ਕਰਦੇ ਮੈਂ ਆਖਿਆ ਵੀ ਕੋਈ ਲੁੱਟ ਮਾਰ ਵਾਲਾ ਲੁੱਟ ਮਾਰ ਵਾਲਾ ਕੰਮ ਕੋਈ ਨਹੀਂ।
ਇਹ ਬਾਬਾ ਜੀ ਫਿਰ ਜਾਣ ਲੱਗੇ ਮਿਲ ਕੇ ਗਏ ਜਿਨ੍ਹਾਂ ਦੇ ਨਾਲ ਭਾਈਚਾਰਾ ਸੀ ਉਹਨਾਂ ਨੂੰ ਸਾਰੇ?
ਸਾਰੇ ਸਾਰੇ ਵੀ ਜਾਂਦੇ ਰਹੇ ਵਿੱਚ ਜੋ ਜਾਂ ਸ਼ਾਮੀ ਜਾਂਦੇ ਰਹੇ। ਉਹ ਇਹ ਸੀ ਵੀ ਚਾਰ ਦਿਨ ਰੌਲਾ ਗੋਲਾ ਹੈ ਤੇ ਹਟ ਜਾਣਾ, ਫਿਰ ਆ ਜਾ ਦੂਸਰੀ ਤਾਲੇ ਵੱਜੇ ਸਨ।
ਸਹੀ।
ਜੇ ਕੋਈ ਲੁੱਟ ਮਾਰ ਕਿਸੇ ਨੇ ਕੀਤੀ, ਤਾਲੇ ਵੱਜੇ ਉਹਨਾਂ ਤੋਂ ਮਾਰ ਕੇ ਗਏ। ਇਹ ਖੱਤਰੀ ਪਾਲਾ ਹੁੰਦਾ ਸੀ, ਉਹਦਾ ਪੁੱਤਰ ਸੀ, ਉਹ ਪਹਿਲੋਂ ਟੁਰ ਗਿਆ। ਉਹਨੇ ਮਹਾਰਾਜ ਦੱਸਿਆ ਸੀ ਵੀ ਰੌਲੇ ਪੈ ਜਾਣਾ ਦੂਸਰੇ ਹੀ। ਉਹ ਹਿੰਦੂ ਜਿਹੜੇ ਸਨ ਨਾ, ਹਿੰਦੂ ਨਿਕਲ ਗਏ ਸਨ।
ਹੂੰ। ਪਹਿਲਾਂ ਹੀ ਚਲੇ ਗਏ ਸੀ।
ਆਹੋ।
ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸ਼ੇਖੂਪੁਰੇ ਦਾ ਪਿੰਡ Chak Warn। ਤੇ ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।